ਮੁੱਖ ਮੰਤਰੀ ਸਾਹਿਬ, ਅਕਾਲ ਤਖਤ ਸਾਹਿਬ ਮਹਾਨ ਹੈ ਤੇ ਦੇਸ਼ ਵਿਦੇਸ਼ 'ਚ ਕਿਤੇ ਵੀ ਕੋਈ ਸਿੱਖ ਬੈਠਾ, ਉਹ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। Shiromani Akali Dal ਦੀ ਸਮੁੱਚੀ ਲੀਡਰਸ਼ਿਪ ਅਕਾਲ ਤਖਤ ਸਾਹਿਬ ਨੂੰ ਜਵਾਬਦੇਹ ਹੈ ਤੇ ਉਹਨਾਂ ਦਾ ਜੋ ਵੀ ਆਦੇਸ਼ ਹੈ ਉਹ ਸਾਡੇ ਸਿਰ ਮੱਥੇ ਹੈ। ਪਰ ਤੁਸੀਂ ਇਹ ਭਾਵਨਾ ਕਦੇ ਸਮਝ ਨਹੀਂ ਸਕਦੇ, ਕਿਉਂਕਿ ਤੁਸੀਂ ਦਿੱਲੀ ਦੇ ਵੱਡੇ ਤੇ ਛੋਟੇ ਤਖਤ ਦੇ ਗੁਲਾਮ। ਮੇਰਾ ਤੁਹਾਨੂੰ ਸਪਸ਼ਟ ਸਵਾਲ ਹੈ ਕਿ ਅੱਜ Punjab ਦਾ ਮਸਲਾ ਇਹ ਹੈ ਕਿ Shiromani Akali Dal 25 ਸਾਲ ਰਾਜ ਕਰਨ ਦੀ ਗੱਲ ਕਰਦੀ ਸੀ, ਤੁਸੀਂ ਕਿਹਾ ਜੀ ਅੱਜ ਸਾਡੇ ਕੋਲ 25 ਬੰਦੇ ਨੇ। ਸਵਾਲ ਤਾਂ ਇਹ ਉੱਠਦਾ ਕਿ ਕੀ ਭਗਵੰਤ ਮਾਨ ਕੋਲੇ 25 ਐਮਐਲਏ ਹੈ ਕਿ ਸਾਰੇ ਕੇਜਰੀਵਾਲ ਦੇ ਮਗਰ ਲੱਗ ਕੇ ਹੁਣ ਭਗਵੰਤ ਮਾਨ ਨੂੰ ਮੁੱਖ ਮੰਤਰੀ ਦੀ ਕੁਰਸੀ ਤੋਂ ਲਾਹੁਣਾ ਚਾਹੁੰਦੇ? Punjab ਦੇ ਮੁੱਦਿਆਂ ਤੇ ਆਓ। ਅਸਲ Punjab ਦੇ ਮੁੱਦੇ ਕੀ ਨੇ? ਮੁੱਦੇ ਇਹ ਨੇ ਕਿ Punjab ਦੇ ਵਿੱਚੋਂ ਪ੍ਰੋਜੈਕਟ ਬੰਦ ਹੋ ਕੇ ਬਾਹਰ ਜਾ ਰਹੇ ਨੇ। ਉਹਦਾ ਕਾਰਨ ਹੈ ਕਿ ਉਰੇ ਗੈਂਗਸਟਰ ਫਿਰੌਤੀਆਂ ਮੰਗਦੇ ਨੇ, ਕਤਲ ਹੋ ਰਹੇ ਨੇ। NHAI ਨੇ 3263 ਕਰੋੜ ਦੇ ਪ੍ਰੋਜੈਕਟ Punjab ਦੇ ਵਿੱਚ ਬੰਦ ਕਰਤੇ। Punjab ਦਾ ਐਡਾ ਵੱਡਾ ਨੁਕਸਾਨ ਹੋਇਆ, ਇਹ Punjab ਦਾ ਮੁੱਦਾ। ਲਾਰੈਂਸ ਬਿਸ਼ਨੋਈ ਦੀ Punjab ਦੇ ਥਾਣੇ ਚੋਂ, ਖਰੜ ਚੋਂ, ਤੁਹਾਡੀ ਨੱਕ ਨੀਚੇ ਥਾਣਾ ਉਹ, ਉੱਥੇ ਇੰਟਰਵਿਊ ਹੋ ਜਾਣੀ, ਇਹ Punjab ਦਾ ਮਸਲਾ ਹੈ। ਕਿਹਦੀ ਜਵਾਬਦੇਹੀ ਹੈ ਇਸ ਗੱਲ ਤੇ? SYL ਤੇ ਤੁਹਾਡਾ Punjab ਵਿਰੋਧੀ ਸਟੈਂਡ, ਇਹ Punjab ਦਾ ਮਸਲਾ। ਡੇਰਾ ਮੁਖੀ ਨੂੰ ਜਿਹੜੀ 295 ਦੀ ਸੈਂਕਸ਼ਨ ਤੁਸੀਂ 3 ਸਾਲ ਤੋਂ ਸਮਝੌਤੇ ਤਹਿਤ ਰੋਕ ਕੇ ਬੈਠੇ ਹੋ, ਇਹ Punjab ਦਾ ਮਸਲਾ। ਬੇਅਦਬੀ ਕੇਸਾਂ ਦੀ ਟਰਾਇਲ Punjab ਤੋਂ ਬਾਹਰ ਚਲੀ ਜਾਣੀ, ਤੁਹਾਡੀ ਸਹਿਮਤੀ ਨਾਲ ਸਟੇ ਹੋ ਜਾਣੀ, ਇਹ Punjab ਦਾ ਮਸਲਾ ਹੈ। ਫਿਰੋਜ਼ਪੁਰ ਜੇਲ੍ਹ ਦੇ ਵਿੱਚੋਂ ਡਰੱਗ ਰੈਕੇਟ ਫੜਿਆ ਜਾਣਾ, ਮੁੱਖ ਮੰਤਰੀ ਸਾਹਿਬ, ਇਹ Punjab ਦਾ ਮਸਲਾ ਹੈ। DGP ਨੂੰ ਹਾਈ ਕੋਰਟ ਬੁਲਾ ਕੇ ਹਾਈ ਕੋਰਟ ਮਾਫੀ ਮੰਗਾਵੇ ਤੇ ਇਹ ਗੱਲ ਕਵੇ ਕਿ ਇਸ ਤਰੀਕੇ ਲੱਗ ਰਿਹਾ ਕਿ Punjab ਦੇ ਵਿੱਚ ਪੁਲਿਸ ਨਸ਼ਾ ਵਕਾਰੀ ਹੈ, ਇਹ Punjab ਦਾ ਮਸਲਾ। ਬਿਜਲੀ ਬੋਰਡ ਫੇਲ ਹੋ ਗਿਆ, ਡਿਵੈਲਪਮੈਂਟ ਕੋਈ Punjab ਦੇ ਵਿੱਚ ਹੋ ਨਹੀਂ ਰਹੀ, ਕਰਜ਼ਾ 3 ਲੱਖ ਕਰੋੜ ਨੂੰ ਪਾਰ ਕਰ ਗਿਆ, ਇਹ Punjab ਦੇ ਭਖਦੇ ਮੁੱਦੇ ਨੇ। ਤੇ ਤੁਸੀਂ ਕਿਹਦੀ ਗੱਲ ਕਰਨਾ ਚਾਹੁੰਦੇ ਹੋ? Shiromani Akali Dal, ਬਾਦਲ ਪਰਿਵਾਰ। ਮੈਨੂੰ ਇਹ ਗੱਲ ਦੱਸ ਦਿਓ ਕਿ Shiromani Akali Dal ਦਾ ਡਿਵੈਲਪਮੈਂਟ ਮਾਡਲ ਕੀ ਤੁਹਾਨੂੰ ਸੌਣ ਨਹੀਂ ਦਿੰਦਾ? ਕੀ ਤੁਹਾਨੂੰ ਬਾਦਲ ਪਰਿਵਾਰ ਤੋਂ ਡਰ ਲੱਗਦਾ? ਤੁਸੀਂ Punjab ਦੇ ਮੁੱਦਿਆਂ ਤੋਂ ਧਿਆਨ ਭਟਕਾ ਕੇ ਆਪਣੀ ਮਾੜੀ ਕਾਰਗੁਜ਼ਾਰੀ ਛੁਪਾ ਨਹੀਂ ਸਕਦੇ। ਮੁੱਖ ਮੰਤਰੀ ਸਾਹਿਬ, ਤੁਹਾਡਾ 2022 ਦੇ ਵਿੱਚ ਝੂਠ ਚੱਲ ਗਿਆ। ਲੋਕਾਂ ਨੂੰ ਲੱਗਦਾ ਸੀ ਪਤਾ ਨਹੀਂ ਭਗਵੰਤ ਮਾਨ ਤਾਂ ਮੁੱਖ ਮੰਤਰੀ ਬਣ ਕੇ ਕੀ ਕਰ ਦੂ, ਪਰ 3 ਸਾਲ ਦਾ ਤੁਹਾਡੇ ਫੇਲੀਅਰ ਨੇ ਸਾਬਤ ਕਰਤਾ ਕਿ ਤੁਸੀਂ ਸਟੇਜ ਹੀ ਚਲਾ ਸਕਦੇ ਹੋ, ਸਟੇਟ ਨਾਲ ਤੁਹਾਡਾ ਕੋਈ ਸਰੋਕਾਰ ਨਹੀਂ। ਸੋ Punjab ਦੇ ਮੁੱਦਿਆਂ ਤੇ ਆ ਕੇ ਜਵਾਬ ਦਿਓ। Shiromani Akali Dal ਚੜ੍ਹਦੀ ਕਲਾ ਦੇ ਵਿੱਚ ਹੈ, 18 ਸਾਲ ਰਾਜ ਕੀਤਾ, ਸੇਵਾ ਕੀਤੀ ਹੈ ਲੋਕਾਂ ਦੀ ਤੇ ਲੋਕ ਪ੍ਰਵਾਨ ਕਰਨਗੇ, ਦੁਬਾਰਾ ਵੀ ਸੇਵਾ ਕਰਾਂਗੇ। ਪਰ ਭਗਵੰਤ ਮਾਨ ਤੇ Aam Aadmi Party ਇਹ ਵਨ ਟਾਈਮ ਬਲੰਡਰ ਸੀ Punjab ਦੀ, ਇਹਨੇ ਹੁਣ ਮੁੜ ਕੇ ਕਦੇ Punjab ਦੇ ਵਿੱਚ ਨਹੀਂ ਆਉਣਾ। ਸੋ ਜਿਹੜੇ 2 ਸਾਲ ਰਹਿ ਗਏ, ਕੰਮ ਕਰਕੇ ਦਿਖਾਓ।